ਕਿੱਥੇ ਰਹਿ ਗਏ ਹੋ ਹਰਪ੍ਰੀਤ ਦੇ ਪਾਪਾ? ਮੈਂ ਕਿਹਾ ਆ ਜਾਓ, ਚਾਹ ਠੰਡੀ ਹੋਣ ਦੀ ਤੁਹਾਡੀ। ਹੈਲੋ, ਹੈਲੋ, ਹਾਂਜੀ ਹਾਂਜੀ ਭਾਜੀ, ਕੋਈ ਗੱਲ ਨਹੀਂ, ਥੋੜੀ ਦੇਰ ਤੱਕ ਆਉਂਦੇ। ਠੀਕ ਹੈ ਭਾਜੀ। ਚਾਹ ਠੰਡੀ ਹੋ ਗਈ, ਪਹਿਲਾਂ ਚਾਹ ਫੜ ਲਓ।
ਉਹ ਪੀ ਲੈਣਾ ਚਾਹ ਵੀ, ਕਾਹਦੀਆਂ ਕਾਹਦੀਆਂ। ਤੂੰ ਦੱਸ, ਠੀਕ ਹੈ ਹੁਣ?
ਹਮ, ਆਰਾਮ ਹੈ ਥੋੜਾ ਮੈਨੂੰ।
ਦਵਾਈ ਦਵਾਈ ਖਾਧੀ ਹੈ ਨਾ?
ਖਾ ਲਈ ਦਵਾਈ। ਡਾਕਟਰ ਨੂੰ ਕਹਿ ਦੋ ਕਿ ਇਹੀ ਗੋਲੀ ਹੁਣ ਮੇਰੀ ਪੱਕੀ ਲਾ ਦੇਵੇ, ਉਹ ਲੱਗਦਾ ਦੂਜੀ ਗੋਲੀ ਮੈਨੂੰ ਸੈੱਟ ਨਹੀਂ ਪੈਣੀ ਹੈਗੀ।
ਕੋਈ ਗੱਲ ਨੀ, ਮੈਂ ਕਹਿ ਦਾਂ। ਆਪਣਾ ਧਿਆਨ ਰੱਖੀ।
ਕੋਈ ਗੱਲ ਨਹੀਂ।
ਆ ਵੇਖ ਲੈ, ਆ ਦੁਕਾਨ ਦੇ ਕਾਗਜ਼ ਪੱਤਰ। ਅਤੇ ਜੁਐਲਰੀ।
ਰਹਿਣ ਦੋ, ਨਾ ਖੋਲਣ।
ਮੈਂ ਮੰਨਦਾ ਅੰਜੂ, ਤੇਰੇ ਵਾਸਤੇ ਬਹੁਤ ਔਖਾ ਵਾ। ਮੈਂ ਤੇਰੀ ਸਹੀ ਗੱਲ ਸਮਝਦਾ ਵਾ, ਪਰ ਕੀ ਕਰ ਸਕਦਾ? ਉਹ ਤੋਂ ਪਿਆਰਾ ਮੈਨੂੰ ਤੂੰ ਆ। ਤੈਨੂੰ ਹੁਣ ਗਵਾ ਦੇਣਾ ਮੈਂ? ਇਹ ਤੇ ਫਿਰ ਬਣਾ ਲਾਂਗੇ। ਜ਼ਿੰਦਗੀ ਰਵੇ ਸਹੀ, ਇਸ ਤੋਂ ਵੱਧ ਕੇ ਕਰਾਂਗੇ।
ਨਹੀਂ ਨਹੀਂ, ਮਹਾਰਾਜ ਤੁਹਾਨੂੰ ਲੰਮੀ ਉਮਰ ਦੇਵੇ, ਬਸ ਤੁਹਾਡਾ ਸਾਥ ਬਣਿਆ ਰਵੇ। ਇਹਨਾਂ ਚੀਜ਼ਾਂ ਦਾ ਮੋਹ ਤੇ ਉਸੇ ਦਿਨ ਟੁੱਟ ਗਿਆ ਜਿੱਦਣ ਮੇਰੀ ਔਲਾਦ ਨੇ ਨਾ ਬਹੁਤੀ ਜਿੱਦ ਕੀਤੀ, ਔਰ ਬਾਅਦ ਚ ਮੈਂ ਚਲੋ ਸਮਝੀ ਆ ਕਿ ਸਾਨੂੰ ਕਰ ਦੇਣਾ ਚਾਹੀਦਾ ਉਹਦੇ ਲਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਪਈ ਹੁਣ ਕੀ ਦਿਆ। ਅਸੀਂ ਕੀ ਸੋਚਿਆ ਸੀ, ਕੁੜੀ ਦਾ ਵਿਆਹ ਕਰ ਦਾਂਗੇ, ਕੁੜੀ ਸੌਖੇ ਘਰ ਗਈ, ਚਲੋ ਜ਼ਿੰਦਗੀ ਸੌਖੀ ਹੋ ਗਈ। ਸਾਰੀ ਉਮਰ ਮੇਰੇ ਸ਼ੌਂਕ ਰਹਿ ਗਏ, ਮੈਂ ਕਿਤੇ ਘੁੰਮਣ ਫਿਰਨ ਜਾਣਾ, ਮੈਂ ਵੀ ਕਿਤੇ ਆਵਾਂ ਜਾਵਾਂ, ਮੈਂ ਵੀ ਚਾਰ ਕੁ ਦਿਨ ਕਿਤੇ ਪੇਕੇ ਲਾਵਾਂ, ਕਿਤੇ ਅਸੀਂ ਵੀ ਕੰਮ ਕਾਰ ਤੋਂ ਫ੍ਰੀ ਹੋ ਕੇ ਕਿਤੇ ਨਿਕਲੀਏ। ਬੰਦਾ ਸੋਚਦਾ ਕੀ ਦਾ ਕੀ ਹੈ, ਪਰ ਉਹਦੇ ਨਾਲ ਹੋ ਕੁਝ ਹੋਰ ਹੀ ਜਾਂਦਾ ਹੈ।
ਉਮਰ ਬੀਤ ਗਈ ਸਮਝ ਲਓ, ਆ ਤਿੱਲਾ ਤਿੱਲਾ ਜੋੜਦੇ। ਕਹਿੰਦੇ ਨਾ ਰੱਬ ਨੇ ਸਾਰਾ ਕੁਝ ਸੋਚਿਆ ਹੀ ਹੁੰਦਾ। ਉਹਨੇ ਇੱਕ ਧੀ ਬਸ ਤਾਂ ਹੀ ਦਿੱਤੀ ਹੈ ਕਿ ਬਾਕੀ ਬੱਚਿਆਂ 'ਚ ਕੁਝ ਵੰਡਣ ਨੂੰ ਨਹੀਂ ਸੀ ਬਚਣਾ ਇੱਥੇ ਕਦੀ। ਸਾਰੇ ਸਾਨੂੰ ਜੁੱਤੀਆਂ ਰਲ ਕੇ ਮਾਰਦੇ ਕਿ ਜੰਮ ਕੇ ਗਵਾਤਾ ਜੇ, ਕੀ ਪੱਲੇ ਪਾਇਆ ਜੇ। ਇਹ ਸਾਰਾ ਕੁਝ ਤੇ ਇਹਨੇ ਲੈ ਲੈਣਾ ਸੀ, ਵੈਸੇ ਵੀ ਇਹਦਾ ਹੈ, ਪਰ ਕਹਿੰਦੇ ਨਾ ਰੱਬ ਵੀ ਸਮੇਂ ਦੇ ਨਾਲ ਚੀਜ਼ ਦਿੰਦਾ ਹੈ, ਵਕਤ ਰਹਿੰਦਿਆਂ ਹੀ ਦਿੰਦਾ ਹੈ, ਜਦੋਂ ਵਕਤ ਸਹੀ ਟਾਈਮ ਆਂਦਾ ਹੈ, ਉਦੋਂ ਦਿੰਦਾ ਹੈ। ਵਕਤ ਤੋਂ ਪਹਿਲਾਂ ਕਦੀ ਕਿਸੇ ਨੂੰ ਕੁਝ ਨਹੀਂ ਮਿਲਦਾ। ਪਰ ਚਲੋ ਸਮਝਾਂਗੇ, ਇਹ ਵੀ ਉਹਦਾ ਭਾਣਾ ਹੀ ਹੈ।
ਅੰਜੂ, ਉਹ ਇਹ ਸਾਡੇ ਕਰਮ ਆ ਜਿਹੜੇ ਸਾਡੇ ਅੱਗੇ ਆਏ ਆ।
ਕੀ ਕਰਮ ਮਾੜੇ ਕਰ ਲਏ ਆਪਾਂ, ਇਹੋ ਜਿਹਾ ਕੀ ਗਲਤ ਕਰ ਲਿਆ? ਜਿੰਨਾ ਪਰਿਵਾਰ ਸੀ ਸਾਰਿਆਂ ਨਾਲ ਉਸੇ ਤਰ੍ਹਾਂ ਹੀ ਚੱਲੇ ਜਿਵੇਂ ਦੀਨ ਦੁਨੀਆ 'ਚ ਸਭ ਚੱਲਦੇ ਨੇ। ਸਭ ਆਪੋ ਆਪਣੇ ਸੈੱਟ ਨੇ, ਅਸੀਂ ਆਪਣੇ ਸੈੱਟ। ਕਿਸੇ ਨਾਲ ਕੋਈ ਧੱਕਾ ਤੇ ਕੀਤਾ ਨਹੀਂ ਆਪਾਂ, ਫਿਰ ਕਾਹਦੇ ਕਰਮ ਅੱਗੇ ਆ ਗਏ?
ਉਹ ਕੁਝ ਮਾੜੇ ਸਮੇਂ ਦੇ ਕਰਮ ਹੋਣਗੇ ਜਿਹੜਾ ਅੱਗੇ ਆ ਗਏ ਆ। ਨਾ ਤੂੰ ਧੀ ਆਪਣੀ ਬੜੀ ਪ- ਲਾਡਾਂ ਨਾਲ ਪਿਆਰ ਨਾਲ ਪਾਲੀ ਆ, ਉਹਨੂੰ ਸਹੀ ਗਲਤ 'ਚ ਪਤਾ ਨਹੀਂ ਲੱਗਣ ਦਿਆ। ਉਹਨੂੰ ਇਹ ਨਹੀਂ ਪਤਾ ਲੱਗਦਾ ਮਾਂ ਪਿਓ ਕੀ ਕਹਿਣਾ ਚਾਹੁੰਦਾ ਕੀ ਨਹੀਂ, ਕੱਲ ਨੂੰ ਮਾਂ ਪਿਓ ਦਾ ਕੀ ਬਣੂਗਾ, ਉਹਨੂੰ ਇਸ ਟਾਈਮ ਕੁਝ ਪਤਾ ਨਹੀਂ ਲੱਗਣ ਦਿਆ।
ਗੱਲ ਤਾਂ ਸਹੀ ਹੈ ਤੁਹਾਡੀ।
ਸਾਡੇ ਲਾਡ ਪਿਆਰ ਨੇ ਵਿਗਾੜਤਾ।
ਲਾਡ ਇੰਨਾ ਕੁ ਦੇਤਾ ਹੈ, ਹਾਂ ਬਹੁਤ ਜ਼ਿਆਦਾ ਲਾਡ ਦੇ ਦਿੱਤਾ ਕਿ ਉਹ ਭੁੱਲ ਹੀ ਗਈ ਹੈ ਕਿ ਕੱਲ ਨੂੰ ਸਾਡੇ ਤੇ ਕੋਈ ਔਖਾ ਟਾਈਮ ਆ ਗਿਆ, ਅਸੀਂ ਉਹਦੇ ਕੋਲ ਇੰਜ ਕਰਕੇ ਮੰਗਣ ਜੋਗੇ ਹੈਗੇ ਆ, ਸਾਡੇ ਪੱਲੇ ਕੀ ਰਹਿ ਜਾਏਗਾ? ਮਹਾਰਾਜ ਕੋਈ ਇਹੋ ਜਿਹਾ ਟਾਈਮ ਲਿਆਵੇ ਵੀ ਨਾ, ਲਿਆਵੀ ਵੀ ਨਾ ਰੱਬਾ, ਅਸੀਂ ਨਾ ਮੰਗੀਏ ਕਿਸੇ ਕੋਲੋਂ। ਏਦਾਂ ਹੀ ਬਸ ਲੈ ਜੀ ਤੁਰਦੇ ਫਿਰਦੇ ਮੈਨੂੰ ਤੇਰੇ ਹੱਥਾਂ 'ਚ ਹੀ ਲੈ ਜਾਵੇ। ਆਇਆ ਸੀ ਡੀਲਰ ਦਾ ਫੋਨ, ਮੈਨੂੰ ਹੀ ਆਇਆ। ਤੁਹਾਡਾ ਫੋਨ ਕਿਤੇ ਸਾਇਲੈਂਟ ਪਿਆ ਹੋਣਾ ਵਾ, ਲੱਗਾ ਤੇ ਹੋਇਆ ਸਾਹਮਣੇ ਚਾਰਜਰ। ਕਹਿੰਦਾ ਭੈਣ ਜੀ ਕਦੋਂ ਆਣਾ ਜੇ ਦੱਸੋ? ਇੱਕ ਦੋ ਦਿਨ ਤੇ ਲੱਗ ਹੀ ਜਾਂਦੇ ਦੁਕਾਨਾਂ ਦਾ ਵਿਖਾਉਂਦੇ ਕਰਦੇ, ਮੁੱਲ ਚੰਗਾ ਪਵਾ ਲਈਏ। ਮੈਂ ਤੇ ਕਹਿੰਦੀ ਗਹਿਣੇ ਹੀ ਪਾ ਦੇਣੇ, ਆਪੇ ਛਡਵਾ ਕੇ ਦੇਗੀ। ਮੈਂ ਪੈਸਿਆਂ ਦੀ ਗੱਲ ਕਰਾਂਗੀ ਕਿ ਬਾਅਦ ਚ ਪੈਸੇ ਦੇ ਕਰਕੇ।
ਜਿਹੜੇ ਮਾਂ ਪਿਓ ਨੂੰ ਰਲਾ ਕੇ ਲੈ ਕੇ ਜਾਂਦੀ ਆ, ਤੈਨੂੰ ਲੱਗਦਾ ਕਿ ਮੁੜ ਕੇ ਵਾਪਸ ਆਊਗੀ? ਉਹ ਇੰਨੇ ਵਾਪਸ ਨਹੀਂ ਆਉਣਾ। ਇਹਨੇ ਆਪਣੇ ਸੁਪਨੇ ਵੇਖਣੇ ਆ, ਹੁਣ ਗਾਹ ਦਾ ਵੇਖਣਾ ਇਹਨੇ, ਹੁਣ ਮਾਂ ਪਿਓ ਨੂੰ ਪਲਟ ਕੇ ਨਹੀਂ ਵੇਖਣਾ ਇਹਨੇ।
ਸਹੀ ਹੈ। ਮੈਨੂੰ ਤਾਂ ਉਦਣ ਦੀ ਗੱਲ ਯਾਦ ਆਉਂਦੀ ਹੈ, ਕਹਿੰਦੀ ਹੈ ਸਾਡੇ ਘਰ ਏਦਾਂ ਦਾ ਤੇ ਡਰਾਈ ਫਰੂਟ ਹੈ, ਕਦੀ ਤੁਸੀਂ ਵੇਖੇ ਨਹੀਂ ਹੋਣੇ, ਝਟੱਪਾ ਮਾਰ ਕੇ ਖਾ ਨਾ ਲਿਓ। ਹਾਏ ਮੇਰੇ ਰੱਬਾ, ਮੂੰਹ ਟੁੱਟ ਜੇ ਕਦੀ ਮੈਂ ਆਪਣੀ ਮਾਂ ਨਾਲ ਏਦਾਂ ਤਰੀਕੇ ਗੱਲ ਕੀਤੀ ਹੋਵੇ। ਆ ਮੇਰੀ ਧੀ ਹੋ ਕੇ ਜਿਵੇਂ ਨਾ ਉਲਟਾ ਹੀ ਹੈ, ਕਹਿੰਦੇ ਭੁੱਖੇ ਨੂੰ ਭਰਿਆ ਥਾਲ ਮਿਲ ਜੇ ਨਾ ਤਾਂ ਉਹ ਹੜੱਪ ਕੇ ਖਾ ਜਾਂਦਾ। ਇਹ ਤੇ ਰੱਜੇ ਪੁੱਜੇ ਘਰੋਂ ਗਈ ਹੈ ਤੇ ਅੱਗੇ ਜਾ ਕੇ ਹੋਰ ਹੀ ਰੰਗ ਤੇਵਰ ਇਹਦੇ ਹੋ ਗਏ ਨੇ। ਇੰਨੀ ਸੈਲਫਿਸ਼, ਇੰਨੀ ਸੈਲਫਿਸ਼ ਕਿ ਸਭ ਕੁਝ ਭੁੱਲ ਗਈ ਹੈ ਕਿ ਮੈਂ ਉਹਨੂੰ ਕਿੱਦਾਂ ਲਾਡਾਂ ਨਾਲ ਪਾਲਿਆ, ਤੁਹਾਡੇ ਨਾਲ ਲੜ ਲੜ ਕੇ ਹਰ ਚੀਜ਼ ਉਹਨੂੰ ਦਿੱਤੀ ਹੈ। ਤੁਸੀਂ ਜਿਸ ਚੀਜ਼ ਨੂੰ ਮਨਾ ਕੀਤਾ ਮੈਂ ਉਹ ਕਰਵਾਇਆ। ਤੁਸੀਂ ਕਿਹਾ ਸੂਟ ਤੋਂ ਇਲਾਵਾ ਕੋਈ ਕੱਪੜਾ ਦੂਜਾ ਨਹੀਂ ਪਾਏਗੀ, ਮੈਂ ਹਰ ਤਰ੍ਹਾਂ ਦਾ ਕੱਪੜਾ ਪਵਾਇਆ। ਤੁਸੀਂ ਕਿਹਾ ਸੀ ਪਲੱਸ ਟੂ ਕਰ ਲੈ, ਉਸ ਤੋਂ ਬਾਅਦ ਪ੍ਰਾਈਵੇਟ ਪੜ੍ਹੇਗੀ ਸਾਰੀ ਪੜ੍ਹਾਈ, ਮੈਂ ਕਾਲਜ ਤੱਕ ਭੇਜਿਆ, ਕੋਰਸ ਕਰਾਤੇ, ਜੋ ਜੋ ਕਹਿੰਦੀ ਰਹੀ ਮੈਂ ਕਰਦੀ ਰਹੀ। ਚਲੋ,
ਚੱਲ ਕੋਈ ਗੱਲ ਨਹੀਂ ਅੰਜੂ, ਜੋ ਹੋ ਗਿਆ ਸੋਹਣਾ ਹੋ ਗਿਆ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਤੂੰ ਮੇਰੀ ਜ਼ਿੰਦਗੀ 'ਚ ਆਈ, ਮੇਰਾ ਘਰ ਪਰਿਵਾਰ ਸਾਂਭਿਆ, ਮੇਰੇ ਬੱਚੇ ਸਾਂਭੇ, ਨਾਲ ਸਿਮਰ ਕੇ ਆਪਣੇ ਬੱਚੇ ਸੀ ਤਾਂ ਵੀ ਤੂੰ ਉਹਨੂੰ ਸਾਂਭਿਆ, ਪਾਲਿਆ ਪੋਸਿਆ, ਚੰਗੇ ਘਰ 'ਚ ਵਿਆਹ ਕਰਾਇਆ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਤੂੰ ਮੇਰਾ ਪਰਿਵਾਰ ਬੰਨ੍ਹ ਕੇ ਰੱਖਿਆ।
ਕਿਸਮਤ ਵਾਲੀ ਤੇ ਮੈਂ ਆਵਾਂ ਕਿ ਮੈਨੂੰ ਤੁਹਾਡੇ ਵਰਗਾ ਬੰਦਾ ਮਿਲਿਆ, ਮੈਨੂੰ ਸਮਝਣ ਵਾਲਾ। ਮੂੰਹ ਦੀ ਬੜਬੋਲੀ ਜ਼ਰੂਰ ਹੈਗੀ, ਮੈਂ ਘੜੀ ਕੁ ਬੋਲਦੀ ਆ, ਮੇਰੇ ਵੀ ਦਿਲ 'ਚ ਕੁਛ ਨਹੀਂ ਹੈ। ਮੈਨੂੰ ਪਤਾ ਹੈ ਪੱਚੀ ਛੱਬੀ ਸਾਲ ਹੋ ਗਏ ਨੇ, ਇਹ ਛੱਬੀਆਂ ਸਾਲਾਂ 'ਚ ਤੁਸੀਂ ਪਹਿਲੀ ਵਾਰੀ ਮੈਨੂੰ ਧੱਕਾ ਦਿੱਤਾ ਹੈ। ਉਹ ਵੀ ਸ਼ਾਇਦ ਕਿਤੇ ਨਾ ਕਿਤੇ ਮੈਂ ਵੀ ਗਲਤ ਸਾਂ, ਉੱਚੀ ਆਵਾਜ਼ 'ਚ ਬੋਲ ਪਈ। ਚਲੋ ਕੋਈ ਗੱਲ ਨਹੀਂ, ਆਪਣੀਆਂ ਗਲਤੀਆਂ ਨਜ਼ਰ ਕਦੀ ਨਹੀਂ ਆਉਂਦੀਆਂ, ਪਰ ਉਹ ਕਿਤੇ ਨਾ ਕਿਤੇ ਕਿਸੇ ਬਹਾਨੇ ਸਾਹਮਣੇ ਆ ਹੀ ਜਾਂਦੀਆਂ।
ਚੱਲ ਕੋਈ ਗੱਲ ਨਹੀਂ ਅੰਜੂ, ਤੂੰ ਆਪਣਾ ਮਨ ਹੌਲਾ ਨਾ ਕਰ, ਕੋਈ ਗੱਲ ਨਹੀਂ, ਸਮਝਾਂਗੇ ਰੱਬ ਦਾ ਭਾਣਾ ਹੈ।
ਚੱਲੀਏ ਫਿਰ ਲੈ ਕੇ।
ਚਲੋ ਤੂੰ ਠੀਕ ਤਾਂ ਹੈਗੀ ਨਾ?
ਹਾਂ ਠੀਕ।
ਚਲੋ ਚਲੋ।
ਚਲੋ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਹਾਂਜੀ, ਪਾਣੀ ਪੀਓਗੇ?
ਨਾ ਨਾ, ਪਾਣੀ ਦੀ ਕੋਈ ਲੋੜ ਨਹੀਂ।
ਚਾਹ?
ਵੀਰ ਜੀ, ਆਪਣਾ ਸੇ ਦੋ ਦੁਕਾਨਾਂ ਆਪਣੀਆਂ ਹੈਗੀਆਂ ਨੇ, ਜਿਹਨਾਂ ਵਿੱਚੋਂ ਇੱਕ ਸੇਲ ਕਰਨੀ ਹੈ।
ਠੀਕ ਹੈ ਜੀ। ਕਿੱਥੇ ਕਰਕੇ ਹੈਗੀ?
ਉਹ ਵੀਰ ਜੀ, ਤਰਨ ਤਾਰਨ ਰੋਡ ਹੈ ਨਾ, ਉਹ ਪੁਲ ਦੇ ਥੱਲੇ ਹੀ ਹੈ।
ਹਾਂਜੀ ਹਾਂਜੀ। ਪੁਲ ਦੇ ਥੱਲੇ?
ਹਾਂਜੀ।
ਕਿੰਨੇ ਕਿੰਨੇ ਗਜ ਦੀਆਂ ਹੈਗੀਆਂ ਦੁਕਾਨਾਂ?
ਇੱਕ
ਬਸ ਇੱਕ ਵਾਰੀ ਪੰਜਾਹ
ਪੰਜਾਹ।
ਲੱਖ
ਗਜ ਦੀ ਆ, ਇੱਕ ਸੱਤਰ ਗਜ ਦੀ ਆ।
ਹਾਂਜੀ। ਠੀਕ ਹੈ ਜੀ।
ਦਸ ਦਸ ਫੁੱਟ ਮੱਥਾ ਉਹਨਾਂ ਦਾ।
ਠੀਕ ਹੈ ਜੀ। ਔਰ ਹੈਗੇ ਡਾਕੂਮੈਂਟ ਹੈਗੇ ਤੁਹਾਡੇ ਕੋਲ?
ਹਾਂਜੀ ਹਾਂਜੀ ਵੀਰ ਜੀ, ਆਹ ਚੈੱਕ ਕਰੋ ਤੁਸੀਂ।
ਹਾਂ। ਕਿੰਨੇ ਪੈਸੇ ਮੰਗਦੇ ਭਾਈ ਇੱਕ ਦੁਕਾਨ ਦੇ, ਪੰਜਾਹ ਗਜ ਵਾਲੀ ਦੇ?
ਘੱਟੋ ਘੱਟ ਤੇ ਪੰਦਰਾਂ ਲੱਖ ਮਿਲੇ।
ਬਸ ਵੀਰ ਜੀ, ਘੱਟੋ ਘੱਟ ਵੀਰ ਪੰਦਰਾਂ ਲੱਖ ਰੁਪਏ।
ਉਹ ਤੁਹਾਡੀ ਦੁਕਾਨ ਹੈਗੀ ਆ ਪੁਲ ਦੇ ਥੱਲੇ ਬਾਈ।
ਹਾਂਜੀ।
ਪੁਲ ਦੇ ਥੱਲੇ ਤੁਹਾਨੂੰ ਪਤਾ ਮਾਰਕੀਟ ਬਹੁਤ ਘੱਟ ਗਈ ਹੈ।
ਹੂੰ।
ਠੀਕ ਹੈ ਜੀ, ਪੁਲ ਦੇ ਥੱਲੇ ਦੁਕਾਨ ਹੈ, ਘੱਟ ਤੋਂ ਘੱਟ ਵੀ ਉਹਦਾ ਵੱਧ ਤੋਂ ਵੱਧ ਦਸ ਜਾਂ ਗਿਆਰਾਂ ਲੱਖ ਰੁਪਈਆ ਮਿਲੇਗਾ।
ਭਾਜੀ, ਸ਼ਹਿਰ ਦੇ ਅੰਦਰ ਹੀ ਹੈ ਦੁਕਾਨ।
ਸ਼ਹਿਰ ਦੇ ਅੰਦਰ ਹੈ, ਵੇਖੋ ਪੁਲ ਦੇ ਥੱਲੇ ਆ ਗਈ ਹੈ ਨਾ ਦੁਕਾਨ। ਇਹ ਵੀ ਚੀਜ਼ ਦੇਖੋ ਨਾ, ਪੁਲ ਦੇ ਥੱਲੇ ਦੇ ਕਾਫੀ ਦੁਕਾਨਾਂ ਵਿਕਦੀਆਂ।
ਤੇ ਸਹੀ ਜਿਹੜੀ ਦੂਜੀ ਦੁਕਾਨ ਹੈ ਸੱਤਰ ਗਜ ਦੀ,
ਦੂਸਰੀ ਉਹ ਤੁਹਾਡੀ ਵੱਧ ਤੋਂ ਵੱਧ ਸੱਤਰ, ਸਾਢੇ ਕੁ ਬਾਰਾਂ ਲੱਖ ਦੀ।
ਉਹ ਤਾਂ ਪੂਰਾ ਨਹੀਂ ਹੋਣਾ, ਕਿੱਦਾਂ ਕਰਾਂਗੇ?
ਭਾਜੀ, ਇਹ ਕਿੱਥੇ ਗਏ ਸੀ ਆਪਾਂ ਇੱਕ ਜਗ੍ਹਾ ਹੋਰ ਪ੍ਰਾਪਰਟੀ ਡੀਲਰ ਵਾਲੇ ਨੂੰ ਹਾਂ, ਉਹਨੇ ਤਾਂ ਤੇਰਾਂ ਸਾਢੇ ਤੇਰਾਂ ਲੱਖ ਪਾਤਾ ਸੀ ਮੁੱਲ।
ਉਹ ਚਲੋ ਮੌਕੇ 'ਤੇ ਬੈਠੇ ਆ, ਕੋਈ ਘੱਟ ਵੀ ਜਾਂਦਾ, ਕੋਈ ਵੱਧ ਵੀ ਜਾਂਦਾ। ਮੰਨ ਲਓ ਬਾਰਾਂ, ਸਾਢੇ ਬਾਰਾਂ, ਤੇਰਾਂ, ਉਹਦੇ ਵਿੱਚ ਹੀ ਆ ਜਾਂਦਾ। ਉਹ ਮੌਕੇ 'ਤੇ ਵੱਧ ਵੀ ਜਾਊ, ਘੱਟ ਵੀ ਜਾਊਗਾ।
ਸਾਡੀ ਦੁਕਾਨ ਅੱਜ ਦੀ ਨਹੀਂ ਗੀ, ਜੱਦੀ ਪੁਸ਼ਤੀ ਦੁਕਾਨ ਹੈ।
ਗਾਹਕ ਦੇ
ਉੱਥੇ ਤਾਂ ਕੰਮ ਬਹੁਤ ਵਧੀਆ ਚੱਲਦਾ।
ਜੱਦੀ।
ਇੱਕ ਕਿਰਾਏ ਤੇ ਚੜੀ ਹੋਈ ਹੈ, ਇੱਕ 'ਚ ਇਹਨਾਂ ਦਾ ਮਾਲ ਪਿਆ ਹੋਇਆ ਵਾ।
ਉਹ ਪਤਾ ਕੀ, ਉਹ ਹੈਗੀ ਪੁਲ ਦੇ ਥੱਲੇ ਆ ਨਾ। ਇਹ ਵੀ ਚੀਜ਼ ਸੋਚਣਾ ਤੁਸੀਂ, ਪੁਲ ਦੇ ਉੱਤੇ ਕਜਾ ਜਿਹੜਾ ਰਾਹ, ਜਿਹੜਾ ਗਾਹਕ ਹੋਣਾ ਉਹ ਡੇਲੀ ਦਾ ਉੱਥੇ ਹੋਣਾ, ਜਿਹੜਾ ਡੇਲੀ ਲੰਘਦਾ ਉਹਨੇ ਆਉਣਾ, ਤੇ ਜਿਹੜਾ ਟੂਰਿਸਟ ਉਹਨੇ ਸਿੱਧਾ ਚਲਾ ਜਾਣਾ। ਇਹ ਵੀ ਵੇਖੋ ਨਾ।
ਅੱਛਾ, ਇਹ ਵੀ ਹਿਸਾਬ ਹੁੰਦਾ ਵਾ।
ਹਾਂ।
ਭਾਈ ਫਿਰ ਤੁਸੀਂ ਇੱਦਾਂ ਕਰੋ, ਜਿਹੜੀ ਆਪਣੀ ਸੱਤਰ ਗਜ ਦੀ ਦੁਕਾਨ ਹੈ ਨਾ, ਕੋਈ ਐਸਾ ਕੋਈ ਗਾਹਕ ਟਕਰਾਓ।
ਹੂੰ।
ਹੈ।
ਸੱਤਰ ਗਜ ਵਾਲੀ ਵੇਚਣੀ ਹੈ, ਪੰਜਾਹ ਗਜ ਵਾਲੀ ਵੇਚਣੀ?
ਸੱਤਰ ਗਜ ਵਾਲੀ।
ਮੇਰੀ ਗੱਲ ਹੋਰ ਨੂੰ ਕੀ ਬਣੇਗਾ?
ਸੱਤਰ ਗਜ, ਠੀਕ ਹੈ।
ਦਸ ਬਾਰਾਂ ਸੌ ਬਾਰਾਂ ਲੱਖ ਦਾ ਕਹਿਣਾ ਸਾਰਾ, ਤੀਹ ਲੱਖ ਤਾਂ ਫਿਰ ਵੀ ਨੀ ਪੂਰਾ ਹੋਣ ਡਿਆ।
ਕੋਈ ਗੱਲ ਨਹੀਂ ਜੀ, ਕਰਦੇ ਹਾਂ, ਵੇਖਦੇ ਹਾਂ ਕੀ ਬਣ।
ਤੇ ਜੇ
ਦੋਵੇਂ ਦੋਵੇਂ ਸੇਲ ਕਰਦੀ ਤੁਹਾਡੀਆਂ?
ਨਹੀਂ, ਕਰਦੇ ਇੱਕੋ ਹੀ ਆ।
ਨਹੀਂ ਨਹੀਂ,
ਤੁਸੀਂ ਜਿਹੜਾ ਸੱਤਰ ਗਜ ਦੀ ਆ ਨਾ, ਇਹਦੇ ਵਾਸਤੇ ਗਾਹਕ ਵੇਖੋ।
ਹਾਂਜੀ। ਠੀਕ ਹੈ ਜੀ।
ਤੇ ਜੇ ਅਸੀਂ ਇਹਨੂੰ ਗਹਿਣੇ ਪਾਉਂਦੇ ਆ ਤੇ ਮੁੱਲ ਵੱਧ ਮਿਲ ਸਕਦਾ ਹੈ?
ਗਹਿਣੇ ਪਾਉਂਦੇ ਉਹਨਾਂ ਨੇ, ਤੁਹਾਨੂੰ ਇੱਕ ਗੱਲ ਤੁਹਾਨੂੰ ਮੈਂ ਸਮਝਾ ਦਿੰਦਾ, ਗਹਿਣੇ ਪਾਉਂਦੇ ਆ, ਗਹਿਣੇ ਪਾਉਣ ਦਾ ਮਤਲਬ ਹੁੰਦਾ ਤੁਸੀਂ ਮੇਰੇ ਕੋਲ ਚੀਜ਼ ਕੋਈ ਗਹਿਣੇ ਪਾਉਣ ਆ ਗਏ ਜੋ, ਠੀਕ ਹੈ ਜੀ, ਤੁਹਾਡੀ ਜਿਹੜੀ ਦਸ ਲੱਖ ਦੀ ਚੀਜ਼ ਹੈ ਨਾ, ਦਸ ਲੱਖ ਦੀ ਉਹਨਾਂ ਨੇ ਪੰਜ ਲੱਖ 'ਚ ਗਹਿਣੇ ਪਾਉਣੀ ਹੈ।
ਹਾਂਜੀ।
ਪੰਜ ਲੱਖ ਦਾ ਛੇ ਮਹੀਨੇ ਟਾਈਮ ਲਗਾਉਣਾ, ਪੰਜ ਲੱਖ ਲਿਖਾ ਲਈ ਲਿਖਾ ਲਈ, ਨਹੀਂ ਤੇ ਮਿੱਟੀ।
ਉਹਦਾ ਕੋਈ ਫਾਇਦਾ ਨਹੀਂ ਅੰਜੂ।
ਹਾਂ।
ਭਾਈ ਤੁਸੀਂ ਜਿਹੜੀ ਦੂਸਰੀ ਦੁਕਾਨ ਆ, ਇਹਦਾ ਕੁਛ ਸੋਚੋ।
ਸੱਤਰ ਗਜ ਵਾਲੀ?
ਹਾਂਜੀ।
ਚਲੋ ਕੋਈ ਨਹੀਂ, ਬਾਕੀ ਵੇਖਦੇ ਹਾਂ, ਵਿਖਾਉਣੀ ਸ਼ੁਰੂ ਕਰ ਦਿੰਦੇ ਹਾਂ ਤੁਹਾਡੇ।
ਹੋਰ ਪਾਣੀ ਪੀਣਾ?
ਕੋਈ ਹੋਰ ਹੱਲ ਨਹੀਂ ਹੈ।
ਮੈਂ ਕਦੋਂ ਤੱਕ ਸੌਦਾ ਸਕਦਾ?
ਇਹ ਭਾਜੀ ਗਾਹਕ 'ਤੇ ਡਿਪੈਂਡ ਹੋਣਾ, ਅਸੀਂ ਵਿਖਾਉਣੀ ਸ਼ੁਰੂ ਕਰ ਦਿੰਦੇ ਹਾਂ ਅਤੇ
ਭਾਈ ਤੁਹਾਡਾ ਵੀ ਤਜਰਬਾ ਕੁਛ ਕਹਿੰਦਾ ਨਾ।
ਵੱਧ ਤੋਂ ਵੱਧ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਹੋ ਜਾਊ।
ਨਹੀਂ ਬਾਜੀ, ਸਾਨੂੰ ਗਿਣਤੀ ਦੇ ਚਾਰ ਪੰਜ ਦਿਨ ਦੇ ਵਿੱਚ ਲੋੜ ਹੈਗੀ ਪੈਸੇ ਦੀ, ਬਹੁਤ ਜ਼ਰੂਰਤ ਹੈਗੀ ਆ। ਹੱਥ ਜੋੜ ਕੇ ਮੈਂ ਤੁਹਾਡੇ ਅੱਗੇ।
ਉਹ ਮੇਰੇ ਘਰੇ ਹੱਥ ਜੋੜਨੇ ਆ, ਬਾਬਾ ਜੀ ਦੀ ਫੋਟੋ ਲੱਗੀ, ਇਹਦੇ ਹੱਥ ਜੋੜ ਬਾਬਾ ਜੀ ਦੇ।
ਮਹਾਰਾਜ ਅੱਗੇ ਤਾਂ ਹੱਥ ਬਥੇਰੇ ਜੋੜੇ, ਪਰ ਉਹਨੇ ਕੋਈ ਰਸਤਾ ਹੋਰ ਤਾਂ ਦਿੱਤਾ ਨਹੀਂ। ਪਰ ਐਂਡ ਇਹੀ ਹੈ।
ਚਲੋ ਕੋਈ ਨਹੀਂ, ਕੋਸ਼ਿਸ਼ ਕਰਦੇ ਹਾਂ, ਦੋ ਚਾਰ ਦਿਨ ਸਾਨੂੰ ਦਿਓ, ਦੋ ਕੁ ਦਿਨ। ਠੀਕ ਹੈ ਜੀ, ਓਕੇ।
ਠੀਕ ਹੈ ਬਈ।
ਕਾਗਜ਼ ਤੁਸੀਂ ਰੱਖੋਗੇ?
ਪੈ ਰਹੇ ਤੇ ਖੜਨੇ ਲੈ ਲੈ ਜਾਓ, ਖੜਨੇ ਲੈ ਜਾਓ,
ਕਾਪੀ ਆ, ਕਾਪੀ ਤਾਂ ਆਪਣੇ ਕੋਲ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਠੀਕ।
ਓਕੇ ਓਕੇ, ਸਤਿ ਸ਼੍ਰੀ ਅਕਾਲ ਜੀ।
ਚਲੋ, ਸਤਿ ਸ਼੍ਰੀ ਅਕਾਲ ਜੀ।
ਚੰਗਾ। ਅੰਜੂ, ਨਾ ਤੂੰ ਦੱਸ ਹੁਣ ਇਹ ਹਿੰਮਤ ਹਾਰ ਗਈ ਹੈ?
ਤੁਸੀਂ ਇੰਨੀ ਮਿਹਨਤ ਨਾਲ ਉਹ ਦੁਕਾਨਾਂ ਰੱਖੀਆਂ, ਇੱਕ ਤਾਂ ਡੈਡੀ ਦੀ ਨਿਸ਼ਾਨੀ, ਇੱਕ ਤੁਸੀਂ ਆਪ ਕਮਾ ਕੇ ਬਣਾਈ, ਤੇ ਮੇਰੀ ਬੇਵਕੂਫੀ ਨੇ ਵੇਲੋ ਅੱਜ ਕੀ ਕਰਵਾਤਾ। ਔਰ ਉੱਤੋਂ ਨਲਾਇਕ ਸਾਡੀ ਕੁੜੀ। ਮੈਨੂੰ ਮਾਫ ਕਰ ਦਿਓ ਸੱਚੀ।
ਉਹ ਬਸ ਕਰ, ਬਸ ਕਰ ਜਾ, ਕੁਝ ਨਹੀਂ ਹੁੰਦਾ। ਅਸੀਂ ਤਾਂ ਤੈਨੂੰ ਪਤਾ ਉਹ ਦੂਸਰੇ ਦੁਕਾਨ ਤੇ ਜਾਣਾ ਤੇ ਆਪਾਂ ਜਾਣਾ ਵੇਚਣਾ।
ਮੈਂ ਨਹੀਂ ਜਾਣਾ, ਤੁਸੀਂ ਚਲ ਜਾਓ ਬਸ।
ਕੋਈ ਗੱਲ ਨਹੀਂ, ਤੂੰ ਨਾਲ ਚੱਲ ਮੇਰੇ, ਚੱਲ।
ਕੱਲ ਮੇਰੇ ਪੁੱਤ ਦਾ ਬਰਥਡੇ ਸੀ, ਆਪਾਂ ਮਨਾਇਆ ਤੇ ਹੈਗਾ ਵਾ, ਪਰ ਜੇ ਮੇਰਾ ਸੇਵਕ ਇੱਥੇ ਹੁੰਦਾ ਤੇ ਬਰਥਡੇ ਦੇ ਸੈਲੀਬ੍ਰੇਸ਼ਨ ਦੀ ਖੁਸ਼ੀ ਕਦੇ ਵੱਖਰੀ ਹੋਣੀ ਸੀ। ਅੱਧਾ ਹੁਣ ਮੈਂ ਤੇ ਸਿਮਰਤ ਨੇ ਆਪੇ ਕੇਕ ਲਿਆਂਦਾ, ਆਪੇ ਡੈਕੋਰੇਸ਼ਨ ਕਰਕੇ ਤੇ ਆਪੇ ਕੇਕ ਕੱਟ ਲਿਆ। ਸ਼ਮੀ ਭੈਣ ਜੀ ਦੇ ਹਸਬੈਂਡ ਨੂੰ ਮੈਂ ਫੋਟੋਆਂ ਪਾਈਆਂ ਤੇ ਹੈਗੀਆਂ ਸੀ, ਮੈਂ ਕਿਹਾ ਤੁਸੀਂ ਹਸਪੀਟਲ ਜਾਣਾ ਹੁਣ ਤੇ ਸੇਵਕ ਨੂੰ ਵਿਖਾ ਕੇ ਆਇਓ। ਉਹ ਵੇਖ ਕੇ ਫੋਟੋਆਂ ਖੁਸ਼ ਹੁੰਦਾ ਹੋਣਾ। ਪਤਾ ਨਹੀਂ ਹੁਣ ਚੁੱਪ ਚੁੱਪ ਰਹਿੰਦਾ, ਜ਼ਿਆਦਾ ਗੱਲ ਵੀ ਨਹੀਂ ਕਰਦਾ। ਚਲੋ ਕੋਈ ਨਹੀਂ, ਭਾਜੀ ਕਹਿੰਦੇ ਸੀ ਮੈਂ ਫੋਨ ਕਰਾਉਂਗਾ ਜਾ ਕੇ, ਫੋਟੋਆਂ ਵਿਖਾ ਕੇ ਫਿਰ ਕਹਿੰਦੇ ਸੀ ਮੈਂ ਵੀਡੀਓ ਕਾਲ ਕਰਾ ਦੂੰਗਾ ਤੁਹਾਡੀ।
ਮੰਮੀ, ਲਿਆਓ ਮੈਨੂੰ ਫੜਾ ਦਿਓ। ਮੰਮੀ, ਮੇਰੀ ਗੱਲ ਤਾਂ ਸੁਣੋ। ਮੰਮੀ, ਕੀ ਹੋਇਆ ਤੁਹਾਨੂੰ? ਮੇਰੀ ਮੰਮੀ, ਮੇਰੀ ਗੱਲ ਮੰਮੀ, ਮੇਰੀ ਗੱਲ ਸੁਣੋ, ਕੀ ਗੱਲ ਹੋਈ ਤੁਹਾਨੂੰ? ਗੁੱਸੇ 'ਚ ਕਿਉਂ ਤੁਰੇ ਫਿਰਦੇ ਜੇ? ਮੇਰੇ ਨਾਲ ਕਿਉਂ ਨਹੀਂ ਦੇ ਬੋਲਣ? ਮੰਮੀ, ਮੇਰੀ ਗੱਲ ਤੇ ਸੁਣੋ। ਹੋਇਆ ਕੀ ਤੁਹਾਨੂੰ? ਬੈਠੋ ਇੱਥੇ। ਕੀ ਹੋਇਆ ਤੁਹਾਨੂੰ? ਮੇਰੀ ਗੱਲ ਕਿਉਂ ਨਹੀਂ ਸੁਣਨਦੇ? ਮੰਮੀ, ਮੈਂ ਤੁਹਾਨੂੰ ਬਾਹਰ ਵੀ ਬੁਲਾਉਂਦੀ ਆ, ਹੋਇਆ ਕੀ ਆ?
ਕੁਛ ਨਹੀਂ ਆਇਆ ਸਿਮਰਤ ਬੇਟਾ, ਮੈਨੂੰ ਕੰਮ ਕਰਨ ਦੇ।
ਮੰਮੀ ਮੰਮੀ ਤੁਸੀਂ ਮੇਰੀ ਗੱਲ ਕਿਉਂ ਨਹੀਂ ਬੋਲਣ ਦੇ? ਬੈਠੋ ਤੇ ਸਹੀ, ਤੁਸੀਂ ਭੱਜੀ ਜਾਂਦੇ ਜੇ। ਗੱਲ ਹੋਈ ਕੀ ਹੈ, ਦੱਸੋਗੇ ਤੇ ਸਹੀ। ਕੱਲ ਵੇਖੋ ਸੇਵਕ ਦਾ ਜਨਮ ਦਿਨ ਸੀ, ਤੁਸੀਂ ਆਪ ਕੇ ਖਾਦਾ ਨਹੀਂ, ਥੋੜਾ ਜਿਹਾ ਬਸ ਮਿੱਠਾ ਮੂੰਹ ਕੀਤਾ ਤੇ ਬਾਕੀ ਤੁਸੀਂ ਕਿਹਾ ਕਿ ਬਾਹਰ ਬੱਚਿਆਂ ਨੂੰ ਵੰਡਦੇ। ਹੋਇਆ ਕੀ? ਤੁਸੀਂ ਗੱਲ ਦੱਸੋਗੇ ਵੀ? ਤੁਸੀਂ ਮੇਰੀ ਗੱਲ ਕਿਉਂ ਨਹੀਂ ਬੋਲਣ ਦੇ?
ਕੁਛ ਨਹੀਂ ਆਇਆ, ਤੈਨੂੰ ਕਿਹਾ ਨਾ ਸਿਮਰਤ, ਕੰਮ ਕਰ ਲਈਏ, ਕਿੰਨਾ ਕੰਮ ਪਿਆ।
ਮੰਮੀ, ਮੈਂ ਮੰਨਦੀ ਕੰਮ ਪਿਆ ਵਾ, ਕੋਈ ਗੱਲ ਨਹੀਂ, ਮੈਂ ਕਾਹਦੇ ਲਈ ਆ, ਮੈਂ ਕੰਮ ਕਰ ਲੂੰਗੀ। ਤੁਸੀਂ ਮੈਨੂੰ ਗੱਲ ਤੇ ਦੱਸੋ, ਹੋਇਆ ਕੀ ਆ? ਬੋਲੋ ਤੇ ਸਹੀ, ਗੱਲ ਹੋਈ ਕੀ ਆ? ਜਿੰਨਾ ਚਿਰ ਤੱਕ ਤੁਸੀਂ ਦੱਸੋਗੇ ਨਹੀਂ ਤਾਂ ਹੱਲ ਕਿੱਦਾਂ ਹੋਊਗਾ? ਮੰਮੀ, ਜੇ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ, ਤੁਸੀਂ ਮੈਨੂੰ ਦੱਸੋ। ਮੈਨੂੰ ਦੱਸੋਗੇ ਤੇ ਮੈਨੂੰ ਪਤਾ ਲੱਗੂਗਾ ਕਿ ਹਾਂ ਸਿਮਰਤ, ਤੇਰੀ ਇੱਥੇ ਗਲਤੀ ਆ, ਤੇ ਮੈਂ ਤੁਹਾਡੇ ਕੋਲ ਪਹਿਲਾਂ ਮਾਫੀ ਮੰਗਦੀ ਆ। ਪਰ ਦੱਸੋ ਤਾਂ ਸਹੀ, ਹੋਇਆ ਕੀ ਆ?
ਨਹੀਂ ਪੁੱਤ, ਤੇਰੇ ਕੋ ਕਿਹੜੀ ਗਲਤੀ ਹੋਈ? ਗਲਤੀ ਤਾਂ ਖਰੇ ਮੇਰੇ ਕੋ ਹੀ ਹੋ ਗਈ ਆ, ਜਿਹੜੀ ਮੈਂ ਤੈਨੂੰ ਇਸ ਘਰ 'ਚ ਲੈ ਆਈ ਆ। ਤੇਰੀਆਂ ਖੁਸ਼ੀਆਂ ਸਾਰੀਆਂ ਖਰਾਬ ਕਰ ਛੱਡੀਆਂ। ਪਹਿਲੇ ਤੇਰੀ ਜ਼ਿੰਦਗੀ ਮਾਮੀ ਨੇ ਤੇ ਦਾਦੀ ਨੇ ਖਰਾਬ ਕਰ ਛੱਡੀ, ਹੁਣ ਮੈਂ ਕਰ ਛੱਡੀ ਖਰਾਬ।
ਮੰਮੀ, ਤੁਹਾਨੂੰ ਕਿਉਂ ਇਦਾਂ ਲੱਗਣ ਦਿਆ ਵਾ? ਤੁਸੀਂ ਆਪਣੇ ਆਪ ਨੂੰ ਕਿਉਂ ਦੇ ਦੋਸ਼ੀ ਦੇਣ? ਜੋ ਕੁਝ ਵੀ ਹੋਣਾ ਮੇਰੀ ਕਿਸਮਤ ਖੇਡ ਗਈ, ਤੁਸੀਂ ਇਹ ਚ ਤੁਹਾਡੇ ਦੋਸ਼ ਤੁਹਾਡਾ।
ਨਹੀਂ ਪੁੱਤ, ਇਹ ਮੇਰਾ ਹੀ ਦੋਸ਼ ਹੈ। ਤੇਰੀ ਮਾਮੀ ਨੇ ਤੇ ਗਲਤ ਤਰੀਕੇ ਨਾਲ ਭੇਜਿਆ ਸੀ ਨਾ ਤੈਨੂੰ ਇੱਥੇ। ਮੈਨੂੰ ਸਭ ਕੁਝ ਪਤਾ ਸੀ ਕਿ ਤੇਰੀ ਮਾਮੀ ਤੇਰੇ ਨਾਲ ਕੀ ਗੇਮ ਖੇਡਣਾ ਚਾਹੁੰਦੀ ਆ, ਤੇ ਮੈਂ ਮੈਂ ਉਸੇ ਚੀਜ਼ ਦਾ ਮੋਹਰਾ ਬਣ ਗਈ ਤੇਰੀ ਮਾਮੀ ਦਾ, ਤੇ ਮੈਂ ਵੀ ਤੇਰੇ ਨਾਲ ਉਹ ਖਿਲਵਾੜ ਕਰ ਗਈ ਜੋ ਤੇਰੀ ਮਾਮੀ ਕਰਨਾ ਚਾਹੁੰਦੀ ਸੀ। ਵੇਖ, ਜੇ ਸੇਵਕ ਹੁਣ ਨਾ ਠੀਕ ਹੋਇਆ, ਜੇ ਨਾ ਪਹਿਚਾਨਿਆ ਤੈਨੂੰ ਉਹਨੇ ਆ ਕੇ, ਮੰਨ ਲਓ ਜੇ ਠੀਕ ਵੀ ਤੈਨੂੰ ਨਾ ਆ ਕੇ ਪਹਿਚਾਨਿਆ, ਤੇ ਮੈਂ ਤੈਨੂੰ ਕੀ ਮੂੰਹ ਵਿਖਾਉਂਗੀ? ਮੈਨੂੰ ਦੱਸ ਧੀਏ।
ਮੰਮੀ, ਮੈਂ ਸਮਝਦੀ ਆ ਤੁਹਾਡਾ ਦੁੱਖ। ਮੈਨੂੰ ਇੰਨਾ ਵੀ ਪਤਾ ਤੁਸੀਂ ਆਉਣ ਵਾਲੇ ਟਾਈਮ ਦਾ ਪਹਿਲਾਂ ਗੁਣ ਖੋਲਦੇ ਜੇ ਕਿ ਹਾਂ ਕਿ ਆਹ ਚੀਜ਼ ਹੋ ਜਾਣੀ ਹੈ। ਰੱਬ ਨਾ ਕਰੇ ਜੇ ਸੇਵਕ ਨਾ ਠੀਕ ਹੋਏ ਤਾਂ ਵੀ ਉਹਨਾਂ ਨੇ ਮੈਨੂੰ ਪਹਿਚਾਣ ਹੀ ਲੈਣਾ। ਤੇ ਮੈਂ ਤੇ ਕਹਿੰਨੀ ਮਹਾਰਾਜ ਗੜੀ ਇਹੋ ਅਰਦਾਸ ਕਰਦੀ ਕਿ ਬਾਬਾ ਜੀ ਸੇਵਕ ਠੀਕ ਹੋ ਕੇ ਆ ਜਾਣ। ਜੇ ਨਾ ਪਹਿਚਾਨੇ ਕਿ ਇਹ 'ਚ ਕਿਹੜਾ ਕਿੱਡੀ ਕੁ ਵੱਡੀ ਗੱਲ ਆ।
ਨਹੀਂ ਧੀਏ, ਸਾਰੇ ਮੇਰਾ ਹੀ ਕਸੂਰ ਕੱਢਦੇ, ਕਿਉਂਕਿ ਹੈਗਾ ਹੀ ਆ ਮੇਰਾ। ਤੇਰੀ ਦਾਦੀ ਵੀ ਵੇਖ ਆਈ ਸੀ ਉਸ ਦਿਨ, ਕਿੰਨੀਆਂ ਗੱਲਾਂ ਕਰਕੇ ਗਈ। ਮੈਂ ਹੁਣ ਤੇਰੇ ਤੇ ਨਾ ਇਸ ਚੀਜ਼ ਦੀ ਨਾ ਬੋਝ ਨਹੀਂ ਪਾਉਣਾ ਚਾਹੁੰਦੀ। ਤੂੰ ਆਪਣੀ ਜ਼ਿੰਦਗੀ ਜੀ ਧੀਏ, ਤੂੰ ਆਪਣੇ ਕੱਪੜੇ ਪੈਕ ਕਰ ਤੇ ਚਲ ਜਾ। ਨਾ ਦਾਦੀ ਕੋ ਜਾਣਾ ਦਾਦੀ ਕੋ ਚਲ ਜਾ, ਮਾਮੀ ਕੋ ਜਾਣਾ ਮਾਮੀ ਕੋ ਚਲ ਜਾ। ਜੇ ਤੂੰ ਕਹਿੰਨੀ ਆ ਤੇ ਮੈਂ ਤੇਰਾ ਕਿਤੇ ਦੂਜੇ ਥਾਂ ਵਿਆਹ ਕਰ ਦਿੰਨੀ ਆ, ਪਰ ਤੂੰ ਇੱਥੋਂ ਚਲ ਜਾ ਪੁੱਤ। ਮੈਂ ਤੇਰੀ ਹੁਣ ਜ਼ਿੰਦਗੀ ਨਹੀਂ ਖਰਾਬ ਕਰਨਾ ਚਾਹੁੰਦੀ। ਮੈਂ ਆਪਣੀ ਖਰਾਬ ਕਰ ਲਈ, ਤੇਰੀ ਨਹੀਂ ਖਰਾਬ ਕਰਨਾ ਚਾਹੁੰਦੀ।
ਮੰਮੀ, ਤੂੰ ਇਹ ਕਿੱਦਾਂ ਦੀ ਗੱਲ ਕਰ ਦਿੱਤੀ ਕਿ ਦੂਜਾ ਵਿਆਹ ਕਰਾ ਲਾ, ਕਿਤੇ ਹੋਰ ਜਾ ਕੇ ਬਹਿ ਜਾ। ਤੁਹਾਨੂੰ ਵੀ ਪਤਾ ਵਾ ਨਾ, ਮੇਰਾ ਪਿੱਛੇ ਕੋਈ ਨਹੀਂ ਹੈਗਾ ਤੁਹਾਡੇ ਤੋਂ ਸਿਵਾ। ਜੇ ਮੈਂ ਇਸ ਘਰ 'ਚ ਕਦਮ ਰੱਖਿਆ ਸੀ ਨਾ, ਮੈਂ ਇਹ ਸੋਚ ਕੇ ਨਹੀਂ ਰੱਖਿਆ ਕਿ ਮੈਂ ਘਰ ਛੱਡ ਕੇ ਚਲ ਜੂੰਗੀ ਤੇ ਜਦ ਸੇਵਕ ਠੀਕ ਨਾ ਹੋਣਗੇ ਤੇ ਮੈਂ ਇੱਦਾਂ ਹੀ ਰਹੂੰਗੀ। ਮੈਂ ਤਾਂ ਵੀ ਤੁਹਾਨੂੰ ਇੱਕ ਗੱਲ ਕਹੀ ਸੀ ਨਾ, ਜਿਸ ਦਿਨ ਮੈਂ ਇਸ ਘਰ 'ਚ ਕਦਮ ਰੱਖਿਆ ਨਾ, ਤੁਸੀਂ ਸੇਵਕ ਦੀ ਸਾਰੀ ਗੱਲ ਮੇਰੇ ਅੱਗੇ ਰੱਖ ਦਿੱਤੀ ਕਿ ਆਹ ਗੱਲ ਹੈ ਧੀਏ, ਤੇ ਕੀ ਗੱਲ ਹੈ ਜੇ ਤੁਸੀਂ ਮੈਨੂੰ ਆਪਣੀ ਧੀ ਬਣਾਇਆ ਵਾ ਤੇ ਧੀ ਇੱਦਾਂ ਛੱਡ ਕੇ ਚਲ ਜੂਗੀ? ਧੀ ਤੇ ਹਮੇਸ਼ਾ ਆਪਣੀ ਮਾਂ ਦੇ ਦੁੱਖ ਸੁੱਖ 'ਚ ਸਾਥ ਦਿੰਦੀ ਆ, ਤੇ ਮੈਂ ਤੁਹਾਨੂੰ ਕਿੱਦਾਂ ਛੱਡ ਕੇ ਚਲ ਜੂੰਗੀ? ਤੁਸੀਂ ਮੈਨੂੰ ਆਪਣੀ ਧੀ ਬਣਾ ਕੇ ਲਿਆਂਦਾ ਨਾ, ਤਾਂ ਨੂੰਹਾਂ ਵਾਲਾ ਵਿਤਕਰਾ ਕਿੱਦਾਂ ਕਰਨ ਦਿਆ ਪਏ ਜੇ ਮੇਰੇ ਨਾਲ? ਸੱਸ ਬਣ ਕੇ ਤੁਹਾਨੂੰ ਆਪ ਵਿਖਾਉਂਦੇ ਜੇ ਮੈਨੂੰ।
ਨਹੀਂ ਪੁੱਤ, ਮੈਂ ਸੱਸ ਨਹੀਂ ਬਣਨ ਦੀ, ਮੈਂ ਮਾਂ ਬਣ ਕੇ ਤੈਨੂੰ ਕਹਿਣੀ ਤੂੰ ਆਪਣੀ ਜ਼ਿੰਦਗੀ ਨਾ ਖਰਾਬ ਕਰ। ਪਤਾ ਨਹੀਂ ਹੁਣ ਮੇਰੇ ਸੇਵਕ ਨੇ ਠੀਕ ਹੋ ਕੇ ਆਉਣਾ ਕਿ ਉਹਨੇ ਸਾਨੂੰ ਭੁੱਲ ਜਾਣਾ ਵਾ, ਕੀ ਬਣਨਾ ਕੀ ਨਹੀਂ, ਮੈਨੂੰ ਕੁਛ ਨਹੀਂ ਸਮਝ ਆਉਂਦੀ ਪੁੱਤ।
ਮੇਰੀ ਗੱਲ, ਮੈਨੂੰ ਭਾਵੇਂ ਉਹ ਨਾ ਯਾਦ ਰੱਖੇ, ਪਰ ਤੁਹਾਨੂੰ ਤੇ ਯਾਦ ਰੱਖਣ ਦਿਆ ਨਾ। ਮੈਨੂੰ ਤੁਹਾਡੇ ਨਾਲ ਆ ਮੰਮੀ। ਮੈਨੂੰ ਭਾਵੇਂ ਉਹ ਭੁੱਲ ਜਾਣ, ਅੱਜ ਨਾ ਯਾਦ ਕਰਨਗੇ, ਕੱਲ ਨਾ ਯਾਦ ਕਰਨਗੇ, ਆਉਣ ਵਾਲਾ ਸਮੇਂ ਕਦੇ ਵੀ ਨਾ ਯਾਦ ਰੱਖਣ, ਪਰ ਤੁਹਾਡਾ ਮੇਨ ਆ। ਤੁਸੀਂ ਇੰਨੇ ਚਿਰ ਦੇ ਤਸੀਹੇ ਜਿਹੜੇ ਭੁਗਤਣ ਦੇ ਜੇ, ਰੱਬ ਤੁਹਾਡਾ ਤੇ ਫਲ ਮੋੜੇ, ਉਹਨੂੰ ਠੀਕ ਕਰਕੇ ਭੇਜੇ। ਤੁਹਾਨੂੰ ਯਾਦ ਰੱਖਣਾ ਚਾਹੀਦਾ ਬਸ ਉਹਨੂੰ। ਮੈਨੂੰ ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਹੈ, ਮੈਨੂੰ ਸਿਰਫ ਤੁਹਾਡੇ ਨਾਲ ਸੇਵਕ ਨਾਲ ਮਤਲਬ ਆ ਮੰਮੀ। ਬਸ ਆਪਣਾ ਪਰਿਵਾਰ ਸਹੀ ਰਹਿਣਾ ਚਾਹੀਦਾ ਵਾ। ਤੇ ਰਹੀ ਗੱਲ, ਜੇ ਤੁਹਾਨੂੰ ਦਾਦੀ ਨੂੰ ਲੱਗਦਾ ਨਾ ਕਿ ਦਾਦੀ ਜੋ ਕੁਝ ਵੀ ਗੱਲਾਂ ਕਹਿ ਕੇ ਚਲ ਗਈ, ਮੈਂ ਉਹਨਾਂ ਦੇ ਮਗਰ ਲੱਗ ਜੂੰਗੀ, ਤੁਹਾਨੂੰ ਵੀ ਪਤਾ ਵਾ ਮੈਨੂੰ ਦਾਦੀ ਨੇ ਨਹੀਂ, ਮੈਨੂੰ ਹੋਰ ਵੀ ਬੜੇ ਜਣਿਆਂ ਨੇ ਬੜਾ ਕੁਝ ਕਿਹਾ ਸੀ, ਪਰ ਮੈਂ ਤਾਂ ਵੀ ਉਹਨਾਂ ਦੇ ਮਗਰ ਨਹੀਂ ਲੱਗਦੀ, ਕਿਉਂਕਿ ਮੈਨੂੰ ਪਤਾ ਵਾ ਤੁਸੀਂ ਮੇਰੇ ਨਾਲ ਸਹੀ ਜੇ ਨਾ, ਸੇਵਕ ਮੇਰੇ ਨਾਲ ਸਹੀ ਨਾ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਮੰਮੀ। ਤੁਸੀਂ ਤੇ ਮਾਂ ਦੀ ਮਮਤਾ ਜੇ ਜੇ ਤੁਹਾਡੀ ਮਮਤਾ ਦਾ ਫਲ ਤੇ ਰੱਬ ਨੂੰ ਦੇਣਾ ਹੀ ਪੈਣਾ ਵਾ। ਤੇ ਰਹੀ ਗੱਲ ਮੇਰੀ, ਵੇਖੋ ਮੈਂ ਸੇਵਕ ਨੂੰ ਪਿਆਰ ਕਰਦੀ ਹਾਂ, ਮੈਨੂੰ ਪਤਾ ਵਾ ਕਿ ਉਹਨਾਂ ਦੇ ਦਿਲ 'ਚ ਮੇਰੇ ਵਾਸਤੇ ਨਹੀਂ ਜਗ੍ਹਾ ਹੈਗੀ। ਸ਼ਾਇਦ ਚਲੋ ਜਿੰਨਾ ਚਿਰ ਤੱਕ ਠੀਕ ਨਹੀਂ ਸੀ, ਚਾਹੇ ਜਿੱਦਾਂ ਮਰਜ਼ੀ ਮੇਰੇ ਮਗਰ ਮਗਰ ਰਹਿੰਦੇ ਸੀ, ਮੈਨੂੰ ਯਾਦ ਰੱਖਦੇ ਸੀ, ਹੁਣ ਚਾਹੇ ਮੈਨੂੰ ਭੁੱਲ ਜਾਣ, ਕੋਈ ਗੱਲ ਨਹੀਂ। ਮੈਂ ਉਹਨਾਂ ਨੂੰ ਪਿਆਰ ਕਰਦੀ ਨਾ, ਮੈਂ ਉਹਦੇ 'ਚ ਹੀ ਬਹੁਤ ਖੁਸ਼ ਹਾਂ। ਬਸ ਉਹ ਖੁਸ਼ ਰਹਿਣੇ ਚਾਹੀਦੇ ਆ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਪਰ ਨਹੀਂ ਨਾ ਧੀਵੇ, ਐਵੇਂ ਜ਼ਿੰਦਗੀ ਕਿੱਦਾਂ ਕੱਟੇਂਗੀ ਪੁੱਤ ਤੂੰ, ਜੇ ਉਹ ਤੈਨੂੰ ਨਾ ਪਹਿਚਾਨਿਆ?
ਮੰਮੀ, ਤੁਸੀਂ ਮੈਨੂੰ ਧੀ ਬਣਾ ਕੇ ਲੈ ਕੇ ਆਏ ਜੇ ਨਾ ਇਸ ਘਰ ਵਿੱਚ, ਤੇ ਧੀ ਨੂੰ ਕਿੱਥੇ ਕੱਢ ਦੋਗੇ? ਧੀਆਂ ਕੱਢੀਆਂ ਥੋੜੀ ਜਾਂਦੀਆਂ, ਧੀਆਂ ਨੂੰ ਤਾਂ ਲੋਕੀ ਸਾਂਭ ਕੇ ਰੱਖਦੇ ਆ। ਇਸ ਘਰ 'ਚ ਮੇਰੀ ਡੋਲੀ ਆਈ ਆ ਤੇ ਉਹ ਨਰਥੀ ਜਾਊਗੀ। ਨਾਲੇ ਨਾ ਮੈਂ ਤੁਹਾਨੂੰ ਛੱਡ ਕੇ ਜਾਣਾ ਤੇ ਨਾ ਹੀ ਸੇਵਕ ਨੂੰ।
ਹਮ, ਨਾ ਧੀਏ, ਇਹ ਗੱਲ ਨਾ ਕਹਿ ਹੁਣ ਤੂੰ। ਮੈਨੂੰ ਸਮਝ ਲੱਗ ਗਈ ਆ ਤੂੰ ਮੇਰੇ ਨਾਲ ਸੇਵਕ ਨੂੰ ਕਿੰਨਾ ਪਿਆਰ ਕਰਦੀ ਆ ਤੇ ਤੂੰ ਉਹਦਾ ਸਾਥ ਕਦੀ ਨਹੀਂ ਛੱਡੇਂਗੀ।
ਹੂੰ ਹੂੰ।
ਹੁਣ ਨਾ ਆਪਾਂ ਦੋਨੋਂ ਇਕੱਠੇ ਦਿੱਲੀ ਜਾਇਆ ਕਰਾਂਗੇ ਜਦੋਂ ਜਾਇਆ ਕਰਾਂਗੇ, ਠੀਕ ਹੈ ਨਾ? ਤੇ ਸੇਵਕ ਜਿਹੜਾ ਤੈਨੂੰ ਭੁੱਲ ਗਿਆ ਨਾ, ਜਿਹੜਾ ਕੰਮ ਡਾਕਟਰ ਨਹੀਂ ਨਾ ਕਰ ਸਕੇ ਹੁਣ, ਉਹ ਇੱਕ ਮਾਂ ਕਰਕੇ ਵਿਖਾਏਗੀ। ਤੇਰਾ ਤੇ ਸੇਵਕ ਦਾ ਜਿਹੜਾ ਰਿਸ਼ਤਾ ਦੁਨੀਆ ਦੇ ਸਾਹਮਣੇ ਆ ਨਾ, ਉਹ ਅਸਲ ਬਣ ਕੇ ਰਹੇਗਾ। ਉਹ ਸੇਵਕ ਹਮੇਸ਼ਾ ਤੈਨੂੰ ਪਿਆਰ ਕਰੇਗਾ, ਤੈਨੂੰ ਯਾਦ ਵੀ ਕਰੇਗਾ।
ਇਹੋ ਹਿੰਮਤ ਚਾਹੀਦੀ ਮੈਨੂੰ।
ਤੁਸੀਂ ਮੇਰੀ ਹਿੰਮਤ ਜੇ ਤੇ ਮੈਂ ਤੁਹਾਡੀ ਹਿੰਮਤ ਆ। ਆਪਣੇ ਆਪ ਨੂੰ ਨਾ ਕਦੀ ਡੋਲਣ ਨਹੀਂ ਦੇਣਾ। ਰੱਬ ਇੱਕ ਨਾ ਇੱਕ ਦਿਨ ਆਪਣੀ ਜ਼ਰੂਰ ਸੁਣੂਗਾ। ਸੇਵਕ ਵੀ ਠੀਕ ਹੋ ਜਾਊਗਾ ਤੇ ਆਪਣਾ ਘਰ ਵੀ ਸਭ ਕੁਝ ਵਧੀਆ ਚੱਲੂਗਾ।
ਚੱਲ ਠੀਕ ਹੈ ਧੀਏ, ਹੁਣ ਆਪਾਂ ਕੰਮ ਕਰ ਲਈਏ ਤੇ ਕੱਲ ਨੂੰ ਆਪਾਂ ਦਿੱਲੀ ਚੱਲਾਂਗੇ, ਠੀਕ ਹੈ?
ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ ਤੇ ਕੰਮ ਮੈਂ ਸਾਰਾ ਕਰ ਲੂੰਗੀ ਆਪ।
ਨਹੀਂ, ਮੈਂ ਨਾਲ ਕਰਵਾਨੀ, ਚੱਲ ਚੱਲੀਏ, ਆਪਾਂ ਦੋਨੋਂ ਕੰਮ ਕਰਦੇ ਹਾਂ।